ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਮੈਂ ਆਪਦੇ ਚੈਨਲ ਦੇ ਉੱਤੇ ਵੀਡੀਓ ਕਿਉਂ ਡਿਲੀਟ ਕੀਤੀਆਂ jasmeen mhala ਦੇ ਰੋਸਟਿੰਗ ਦੇ ਰਿਲੇਟਡ? ਕਿਉਂਕਿ ਇਹਨਾਂ ਨੇ ਮੈਨੂੰ ਦਿੱਤੀ ਹੋਈ ਆ ਸਟ੍ਰਾਈਕ। ਇੱਕ ਸਟ੍ਰਾਈਕ ਹੋਈ ਆ। ਮੈਂ ਸੋਚਿਆ ਵੀ ਮੇਰਾ ਚੈਨਲ ਨਾ ਬੰਦ ਹੋ ਜੇ, ਕਿਉਂਕਿ ਮੈਂ ਆਪਦਾ ਚੈਨਲ ਆ ਜਿਹੜਾ ਬੜੀ ਮਿਹਨਤ ਨਾਲ ਚਲਾਇਆ। ਇਹਨਾਂ ਨੇ ਚਲੋ ਆਪਦੀਆਂ ਵੀਡੀਓ ਤੇ ਇਹਨਾਂ ਦਾ ਮੈਂ ਕੰਟੈਂਟ ਯੂਜ਼ ਕੀਤਾ। ਇਹਨਾਂ ਨੇ ਮੈਨੂੰ ਰੋਸਟਿੰਗ ਦੇ ਵੀਡੀਓ ਦੇ ਵਿੱਚ ਜਿਹੜਾ ਮੈਂ ਕੰਟੈਂਟ ਯੂਜ਼ ਕੀਤਾ ਸੀ, ਉਹਦੇ ਤੇ ਇਹਨਾਂ ਨੇ ਮੈਨੂੰ ਸਟ੍ਰਾਈਕਾਂ ਦੇ ਦਿੱਤੀਆਂ। ਮੈਂ ਸਾਰੀਆਂ ਵੀਡੀਓ ਡਿਲੀਟ ਕਰਤੀਆਂ, ਕਿਉਂਕਿ ਮੈਨੂੰ ਅਰਨਿੰਗ ਨਾਲ ਕੁਛ ਨਹੀਂ ਹਲੇ ਤੱਕ, ਕਿਉਂਕਿ ਮੇਰਾ ਚੈਨਲ ਹਜੇ ਮੋਨੇਟਾਈਜ਼ ਹੁਣੇ ਹੋਇਆ ਸੀਗਾ, ਠੀਕ ਹੈ। ਉਸ ਤੋਂ ਬਾਅਦ ਰਹੀ ਗੱਲ, ਇਹ ਧਮਕੀਆਂ ਦੇ ਰਿਹਾ ਮੈਨੂੰ ਕਮੈਂਟਾਂ ਦੇ ਵਿੱਚ ਆ ਕੇ, ਆ ਜਸਵੰਤ ਮਾਹਲ ਕਰਕੇ ਕੋਈ ਆਈਡੀ ਇਹਨਾਂ ਦੀ, ਤਾਂ ਇਹਨੇ ਮੈਨੂੰ ਲਿਖਿਆ, ਹੁਣ ਜੇ ਜੈਸਮੀਨ ਤੇ ਕੋਈ ਵੀਡੀਓ ਪਾਈ ਤਾਂ ਸਟ੍ਰੀਕ ਨਹੀਂ, ਘਰ ਆ ਕੇ ਜੁੱਤੀਆਂ ਵੱਜਣਗੀਆਂ। ਮੈਂ ਦੱਸਣਾ ਚਾਹੁੰਦੀ ਆ ਤੇਰੇ ਖਸਮ ਨੂੰ jasmeen mahal ਕਿ ਤੂੰ ਘਰੇ ਹੀ ਆ ਜਾ ਮੇਰੇ ਪਹਿਲਾਂ। ਤੂੰ ਜਿਹੜੀਆਂ ਜੁੱਤੀਆਂ ਮਾਰਨ ਤੇ ਤੁਲਿਆ ਫਿਰਦਾ ਨਾ, ਜੁੱਤੀਆਂ ਜੇ ਤੂੰ ਮਾਰ ਸਕਦਾ ਤੇ ਸਾਡੇ ਹੱਥਾਂ ਦੇ ਵਿੱਚ ਚੂੜੀਆਂ ਨਹੀਂ ਪਾਈਆਂ ਵੀ ਤੂੰ ਜੁੱਤੀਆਂ ਮਾਰ ਜਾਏਗਾ ਤੇ ਅਸੀਂ ਚੁੱਪ ਕਰਕੇ ਬਹਿ ਜਾਂਗੇ। ਇਹ ਨਾ ਹੋਵੇ ਤੂੰ ਅੱਗੋਂ 10 ਖਾ ਕੇ ਜਾਵੇਂ ਜੁੱਤੀਆਂ। YouTube ਤੇਰੇ ਇਕੱਲੇ ਪਿਓ ਦੀ ਨਹੀਂ ਵੀ ਤੂੰ ਇਕੱਲਾ ਯੂਜ਼ ਕਰੀ ਜਾਵੇਂਗਾ ਤੇ ਤੂੰ ਧਮਕੀਆਂ ਦੇਈ ਜਾਵੇਂਗਾ। ਤੁਸੀਂ ਨਾ ਕੰਟੈਂਟ, ਤੂੰ ਆਪਦਾ ਕੰਟੈਂਟ ਹੋਰ ਪਾ। ਤੂੰ ਜਨਾਨੀਆਂ ਕਿਉਂ ਵਿਖਾਉਣਾ ਆਪਦੇ ਵਲੌਗਾਂ ਦੇ ਚੈਨਲ ਤੂੰ ਵਲੌਗ, ਤੂੰ ਆਪਦਾ ਚੈਨਲ ਦਾ ਨਾਮ ਰਵਿੰਦਰ ਜੈਸਮੀਨ ਰੱਖਿਆ ਤੇ ਪਾਉਣਾ ਤੂੰ ਜਨਾਨੀਆਂ ਦੀਆਂ ਵੀਡੀਓਆਂ 24 ਘੰਟੇ। ਉਹਦੇ ਉੱਤੇ ਆ ਕੇ ਤੂੰ ਧਮਕੀਆਂ ਦਿੰਨਾ, ਮੇਰੇ ਕੋਲੇ ਹੋਰ ਸਲੈਮ ਹੈਗੇ ਆ, ਤੂੰ ਪਾ ਕੇ ਵਿਖਾ ਵੀਡੀਓ, ਤੈਨੂੰ ਫੇਰ ਦੱਸਾਂਗੇ। ਧਮਕੀਆਂ ਨਾ ਤੁਸੀਂ ਆਪਦੀਆਂ ਆਪਦੇ ਕੋਲ ਰੱਖੋ। ਮੈਂ ਇਹਨਾਂ ਦੇ ਸਕਰੀਨਸ਼ਾਟ ਵੀ ਲਾ ਦੂੰਗੀ। ਤੂੰ ਕਿਹਦੇ ਕਿਹਦੇ ਮੂੰਹ ਬੰਦ ਕਰਾ ਲੇਗਾ? ਤੇਰੇ ਵਰਗੇ ਬਾਂਦਰਾਂ ਨੂੰ 100 ਜਣਾ ਟਰੋਲ ਕਰਨ ਨੂੰ ਬੈਠਾ। ਰੋਸਟਰਾਂ ਦੇ ਸਿਰੋਂ ਹੀ ਤੁਸੀਂ ਖਾਂਦੇ ਆ। ਤੁਹਾਨੂੰ ਜੇ ਕੋਈ ਵੇਂਹਦੇ ਆ ਨਾ ਚਾਰ ਵਿਊ, ਤਾਂ ਰੋਸਟਰਾਂ ਦੇ ਸਿਰੋਂ ਹੀ ਤੁਹਾਨੂੰ ਵੇਖਣ ਲੱਗੇ ਸੀ। ਜੇ ਤੁਹਾਨੂੰ ਕੋਈ ਰੋਸਟਿੰਗ ਕਰਨ ਲੱਗਿਆ ਸੀ, ਤੈਨੂੰ ਬੋਲਣ ਦੀ ਤੈਨੂੰ ਪਹਿਲੀ ਗੱਲ ਅਕਲ ਹੈ ਨਹੀਂ। ਤੂੰ ਸਿੱਧਾ ਤੂੰ ਨਾਰਮਲ ਕਹਿੰਦਾ ਵੀ ਭਾਈ ਸਾਡੇ ਤੇ ਰੋਸਟ ਨਾ ਪਾਓ, ਤੂੰ ਧਮਕੀਆਂ ਦੇਣ ਤੇ ਆ ਗਿਆ। ਤੁਹਾਡੀ ਰੋਟੀ ਬੰਦ ਹੋ ਸਕਦੀ ਆ YouTube, ਤੁਹਾਡੀ ਰੋਟੀ ਇਹਦੇ ਸਿਰੋਂ ਚੱਲਦੀ ਆ, ਸਾਡੀ ਰੋਟੀ YouTube ਦੇ ਸਿਰੋਂ ਨਹੀਂ ਚੱਲਦੀ। ਕਿਉਂਕਿ ਤੁਹਾਡੇ ਵਰਗਿਆਂ ਨੂੰ ਆਏਂ ਆ ਵੀ ਰੋਟੀ ਇਹਦੇ ਸਿਰੋਂ ਚੱਲੇ, ਵਿਊ ਆਉਣ ਚੰਗੇ, ਤੇ ਮੁੜ ਕੇ ਅਸੀਂ ਇਹ ਚੈਨਲ ਬੰਦ ਕਰ, ਸੌਰੀ, ਕੰਮ ਕਾਰ ਬੰਦ ਕਰਕੇ ਤੇ ਇਹ ਹੋ ਜਾਂਗੇ। ਜਿਹਨੇ ਖਾਣੀਆਂ ਜਨਾਨੀਆਂ ਦੇ ਸਿਰੋਂ, ਜਨਾਨੀਆਂ ਵਿਖਾ ਕੇ ਵੀਡੀਓ ਦੇ ਸਿਰੋਂ ਕੀ ਕੰਟੈਂਟ ਵਿਖਾਉਣੇ ਆ ਤੁਸੀਂ? ਕੀ ਕੰਟੈਂਟ ਹੁੰਦਾ? ਤੁਸੀਂ ਕੀ ਸੇਧ ਦਿੰਦੇ ਆ ਲੋਕਾਂ ਨੂੰ? ਆ ਕੇ ਤੂੰ ਧਮਕੀਆਂ ਦਿੰਨਾ। ਜਨਾਨੀਆਂ ਨੂੰ ਧਮਕੀਆਂ ਦੇਣੀਆਂ ਸੌਖੀਆਂ ਹੁੰਦੀਆਂ? ਸਿੰਗ ਫਸਾ ਖਾਂ ਕਿਸੇ ਵੱਡੇ ਰੋਸਟਰ ਨਾਲ, ਤੈਨੂੰ ਅਕਲ ਤੇਰੀ ਟਿਕਾਣੇ ਜਾਊਗੀ ਆ। ਵੀ ਐਂ ਲੱਗਦਾ ਤੈਨੂੰ ਵੀ ਹਾਂ ਮੈਂ ਇਹਨੂੰ ਧਮਕੀ ਦੇ ਦੂੰਗਾ, ਚੈਨਲ ਬੰਦ ਕਰ ਦੂਗੀ। ਮੈਂ ਤਾਂ ਕੱਲ੍ਹ ਨੂੰ ਰੋਸਟ ਪਾਉਂਗੀ, ਲੈ ਤੂੰ ਕਰ ਲਈਂ, ਤੂੰ ਸਟ੍ਰਾਈਕ ਛੱਡ, ਤੂੰ ਜਿਹੜਾ ਕੁਛ ਮਰਜ਼ੀ ਕਰ ਲਈਂ, ਰੋਸਟਿੰਗ ਕੱਲ੍ਹ ਨੂੰ ਵੀਡੀਓ ਤੇਰੇ ਤੇ ਪਾਉਂਗੀ ਮੈਂ ਦੁਬਾਰਾ। ਤੁਸੀਂ ਨਾ ਇਹ ਕੰਮ ਕਰੋ। ਤੂੰ ਲੋਕਾਂ ਨੂੰ ਬੁੱਧੂ ਬਣਾਉਣਾ, ਲੋਕਾਂ ਨੂੰ ਤੁਸੀਂ ਸ਼ਰੇਆਮ ਬੇਵਕੂਫ ਬਣਾਉਣੇ ਆ। ਜਿਹੜੇ ਤੂੰ ਵਲੌਗ ਪਾਏ ਆ, ਕਿੱਥੇ ਸੀ ਤੇਰੇ ਮਹਿੰਦੀ ਜਨਾਨੀਆਂ ਦੇ ਲੱਗੀ ਹੋਈ? ਤੂੰ ਬੇਵਕੂਫ ਬਣਾਈ ਜਾਂਦਾ, ਚੱਲੋ ਬਾਜ਼ਾਰ ਨੂੰ ਉੱਠ ਕੇ। ਵਲੌਗਿੰਗ ਦਾ ਮਤਲਬ ਇਹ ਹੁੰਦਾ? ਇਹ ਵਲੌਗਿੰਗ ਹੁੰਦੀ ਆ? ਇਹ ਵਲੌਗਰ ਹੁੰਦੇ ਆ? ਤੁਸੀਂ ਫੇਕ ਚੀਜ਼ਾਂ ਵਿਖਾਉਣੇ ਆ। ਤੁਸੀਂ ਫਿਰ ਰੀਅਲ ਵਿਖਾਓ, ਤੁਸੀਂ ਡੇਲੀ ਵਲੌਗਿੰਗ ਕਰੋ, ਤੁਸੀਂ ਨਾ ਟਰੋਲ ਹੋਵੋ। ਕਿਹਦੇ ਕਿਹਦੇ ਮੂੰਹ ਬੰਦ ਕਰਾਏਗਾ ਜਦੋਂ ਤੁਸੀਂ ਬੋਲਣੇ ਝੂਠ ਆ ਤੇ ਉਲਟਾ ਤੂੰ ਆ ਕੇ ਮੈਨੂੰ ਧਮਕੀਆਂ ਦਿੰਨਾ। ਪੁੱਛਣ ਵਾਲਾ ਹੋਵੇ ਵੀ ਤੇਰੀ ਔਕਾਤ ਕੀ ਆ? ਤੂੰ ਕਿਸੇ ਕੁੜੀ ਨੂੰ ਤੂੰ ਧਮਕੀ ਦਿੰਨਾ ਵਾ ਆ ਕੇ। ਤੂੰ ਨਾਰਮਲ ਕਹਿੰਦਾ ਵੀ ਬਾਈ ਮੇਰੀ ਜਨਾਨੀ ਦੀਆਂ ਵੀਡੀਓ ਨਾ ਪਾਓ। ਤੂੰ ਹੁੰਨਾ ਕੌਣ ਆ ਤੂੰ ਮੇਰੇ ਚੈਨਲ ਤੇ ਆ ਕੇ ਮੈਨੂੰ ਧਮਕੀਆਂ ਦੇਣ ਵਾਲਾ? ਮੈਂ ਅੱਜ ਤੱਕ ਤੇਰੇ ਚੈਨਲ ਤੇ ਕੋਈ ਵੀ, ਤੂੰ ਪਾ ਮੇਰੇ ਤੇ ਰੋਸਟ ਪਾ, ਤੂੰ ਬੋਲ ਕੇ ਲੈ ਵੀਡੀਓ ਪਾ, ਤੂੰ ਮੇਰੀ ਕਲਿੱਪ ਲਾ ਆਪਦੇ ਵਲੌਗ ਦੇ ਵਿੱਚ, ਬੋਲ ਕੇ ਤੂੰ ਵੀਡੀਓ ਪਾ, ਮੈਨੂੰ ਕੋਈ ਗੁੱਸਾ ਨਹੀਂ ਤੇਰੇ ਨਾਲ।
ਇਹ ਕੀ ਮਤਲਬ ਤੂੰ ਮੇਰੀਆਂ ਵੀਡੀਓ ਤੇ ਆ ਕੇ ਕਮੈਂਟ ਪਾਉਣਾ, ਕਮੈਂਟ ਕਰਦਾ ਵੀ ਹਾਂ ਤੂੰ ਹੁਣ ਵੀਡੀਓ ਪਾ ਕੇ ਦਿਖਾਈਂ? ਲੈ ਮੈਂ ਤਾਂ ਕੱਲ੍ਹ ਨੂੰ ਪਾਊਂ ਆ। ਹੁਣ ਮੈਂ ਤੇਰੇ ਅਗੇਂਸਟ ਹੀ ਵੀਡੀਓ ਪਾਈ ਆ ਕਿ ਤੇਰੇ ਤੇ ਰੋਸਟ ਮੇਰੇ ਆਉਣਗੇ। ਮੈਂ ਹਰ ਰੋਜ਼ ਇੱਕ ਰੋਸਟ ਤੇਰੇ ਤੇ ਪਾਉਂਗੀ। ਹਾਂ, ਮੈਂ ਪਹਿਲਾਂ ਤੇਰੇ ਤੇ ਮੈਂ ਲਗਾਤਾਰ ਪਾ ਰਹੀ ਸੀ, ਹੁਣ ਦਿਨ 'ਚ ਹੋ ਸਕਦਾ ਮੈਂ ਦੋ ਰੋਸਟ ਵੀ ਪਾਵਾਂ ਤੇਰੇ ਤੇ, ਕਿਉਂਕਿ ਤੁਸੀਂ ਨਾ ਵਿਖਾਓ। ਤੂੰ ਗੰਦ ਕਿਉਂ ਵਿਖਾਉਣਾ? ਤੂੰ ਉਹੋ ਜਿਹੀਆਂ ਚੀਜ਼ਾਂ ਕਿਉਂ ਵਿਖਾਉਣਾ? ਜਨਾਨੀ ਤੇਰੀ ਪ੍ਰੈਗਨੈਂਟ ਆ, ਤੂੰ ਢਿੱਡ ਵਿਖਾਈ ਜਾਂਦਾ, ਕਿਸੇ ਨੂੰ ਕੀ ਸੇਧ ਦਿੰਦੇ ਆ ਤੁਸੀਂ ਜਾਣ ਕੇ ਝੂਠੇ? ਤੂੰ ਮਹੀਨਾ ਪੁਰਾਣੀਆਂ ਤੁਹਾਡੇ ਕੋਲ ਕਲਿੱਪਾਂ ਹੁੰਦੀਆਂ ਕਲੀਨਿਕ ਦੀਆਂ, ਤੁਸੀਂ ਨਵੇਂ ਵਲੌਗਾਂ ਦੇ ਵਿੱਚ ਪਾਈ ਜਾਂਦੇ ਆ ਵੀ ਮੇਰੀ ਅੱਜ ਘਰ ਵਾਲੀ ਬਿਮਾਰ ਹੋ ਗਈ ਸੀ, ਐਂ ਹੋ ਗਿਆ ਸੀ, ਐਂ ਹੋ ਗਿਆ ਸੀ। ਤੁਸੀਂ ਜਿਹੜੇ ਤੁਹਾਨੂੰ ਵੇਂਹਦੇ ਆ ਲੋਕ, ਤੁਸੀਂ ਉਹਨਾਂ ਨੂੰ ਬੇਵਕੂਫ ਬਣਾਉਣੇ ਆ। ਸਾਰੇ ਕਮੈਂਟ ਤੁਸੀਂ ਲੋਕਾਂ ਦੇ ਡਿਲੀਟ ਕਰਦੇ ਆ, ਤੁਸੀਂ ਹਾਈਡ ਯੂਜ਼ਰ ਕੀਤੇ ਹੋਏ ਆ ਸਾਰੇ ਜਿਹੜੇ ਤੁਹਾਨੂੰ ਕਮੈਂਟ ਕਰਦੇ ਆ ਥੱਲੇ ਆ ਕੇ। ਅੱਛਾ, ਤੁਸੀਂ ਬਾਹਲੇ ਸਿਆਣੇ ਹੋ ਗਏ, YouTube ਤੁਹਾਡੇ ਪਿਓ ਦੀ ਆ? ਤੁਸੀਂ ਕਿਵੇਂ ਕਿਸੇ ਦਾ ਚੈਨਲ ਬੰਦ ਕਰਾ ਦੋਗੇ? ਸਟ੍ਰਾਈਕ ਲੈ, ਹੁਣ ਤੂੰ ਸਟ੍ਰਾਈਕ ਮਾਰ ਲਈਂ, ਮੈਂ ਤੈਨੂੰ ਦੇਖ ਲੂੰਗੀ ਤੂੰ ਕਿੰਨੀਆਂ ਕੁ ਸਟ੍ਰਾਈਕਾਂ ਮਾਰ ਕੇ ਮੇਰੇ ਚੈਨਲ। ਮੈਂ ਤਾਂ ਇੱਕ ਨਹੀਂ, ਮੈਂ ਤਾਂ ਦੋ ਚੈਨਲ ਬਣਾਉਂਗੀ। ਕਿਹਦੇ ਕਿਹਦੇ ਚੈਨਲ ਬੰਦ ਕਰਾਏਂਗਾ ਤੂੰ? ਤੇ 50 ਜਣੇ ਰੋਸਟ ਕਰਨ ਲੱਗੇ ਆ ਤੇਰੀ ਜਨਾਨੀ ਨੂੰ ਤਾਂ। ਹਰ ਰੋਜ਼ ਮਾਂ ਭੈਣ ਇੱਕ ਹੁੰਦੀ ਆ ਕਿੰਨਾ ਦੇ। ਤੂੰ ਇੱਕ ਵੀਡੀਓ ਪਾ ਬਕਾਇਦਾ, ਤੂੰ ਮੇਰਾ ਬੂਥਾ ਲਾ ਵਿੱਚ, ਤੂੰ ਮੇਰੀ ਸ਼ਕਲ ਲਾ, ਤੂੰ ਰੋਸਟ ਕਰ, ਮੈਨੂੰ ਰੋਸਟ ਕਰ ਜੇ ਤੇਰੇ 'ਚ ਹਿੰਮਤ ਆ। ਰੋਸਟ ਕਰੋ ਤੁਸੀਂ। ਧਮਕੀਆਂ ਤੁਸੀਂ ਕੱਲੀਆਂ ਫੋਕੀਆਂ ਦੇਣ ਜੋਗੇ ਆ। ਵੀਡੀਓ ਤੇ ਤੂੰ ਮੇਰੀ ਪਾ ਕੇ ਵਿਖਾਈਂ, ਤੂੰ ਐਂ ਕਰਦੀ, ਤੂੰ ਐਂ ਕਰਦੀ। ਤੁਸੀਂ ਕੱਲੀਆਂ ਸਟ੍ਰਾਈਕਾਂ ਦੇ ਦੋ, ਅੱਛਾ, ਤੇ ਅਸੀਂ ਚੁੱਪ ਕਰਕੇ ਬੈਠੇ ਰਹੀਏ? ਕਿਉਂ? YouTube ਤੇਰਾ ਪਿਓ ਖਰੀਦ ਕੇ ਲਿਆਇਆ ਸੀ ਵੀ ਅਸੀਂ ਨਹੀਂ ਚਲਾ ਸਕਦੇ YouTube ਦੇ ਉੱਤੇ ਰੋਸਟਿੰਗ? ਸਾਰੀ ਦੁਨੀਆ ਰੋਸਟਿੰਗ ਕਰਦੀ ਆ, ਕਿੰਨੇ ਰੋਸਟਰ ਰੋਸਟਿੰਗ ਕਰਦੇ ਆ। ਐਂ ਤਾਂ ਫਿਰ ਤੁਸੀਂ ਰੋਸਟਿੰਗ ਬੰਦ ਹੀ ਕਰਾ ਦੋ, ਤੁਸੀਂ ਤਾਂ ਰੋਸਟਿੰਗ ਦਾ ਮਾਇਨਾ ਹੀ ਚੇਂਜ ਕਰ ਦੋਗੇ। ਤੁਸੀਂ ਕਿਉਂ ਟਰੋਲ ਹੁੰਨੇ ਆ? ਜੇ ਤੂੰ ਵਲੌਗਿੰਗ ਆਪਦੀ ਸੁਧਾਰ ਲੈ, ਜਿੱਥੇ ਬਿਠਾ ਲੈਨਾ ਤੂੰ ਆਪਦੀਆਂ ਜਨਾਨੀਆਂ, 20 ਮਿੰਟ ਤੂੰ ਵਲੌਗ ਉੱਥੇ ਪੂਰਾ ਕਰ ਦਿੰਨਾ, ਕਿਉਂ? ਰੋਸਟਿੰਗ ਦਾ ਜੇ ਤੂੰ ਵੀਡੀਓ ਵਲੌਗਿੰਗ ਪਾਉਣਾ, ਤੈਨੂੰ ਤਾਂ ਵਲੌਗਿੰਗ ਦਾ ਮਤਲਬ ਵੀ ਨਹੀਂ ਪਤਾ। ਕੱਲ੍ਹ ਤੇਰੀ ਘਰ ਵਾਲੀ ਕਹੀ ਜਾਂਦੀ ਸੀ ਬੇਬੀ ਸ਼ਾਵਰ ਕਰਦੇ ਫਿਰਦੇ ਆ, ਸਾਨੂੰ ਤਾਂ ਬੇਬੀ ਸ਼ਾਵਰ ਦਾ ਨਹੀਂ ਪਤਾ ਬੇਬੀ ਸ਼ਾਵਰ ਕੀ ਹੁੰਦਾ। ਫਿਰ ਤੁਸੀਂ ਕੀ ਰੀਤੀ ਰਿਵਾਜ, ਕੀ ਰਸਮਾਂ ਲੋਕਾਂ ਨੂੰ ਵਿਖਾਉਣੇ ਆ? ਵਲੌਗਿੰਗ ਜੇ ਤੁਸੀਂ YouTube ਦੇ ਉੱਤੇ ਆਪਦੀ ਜ਼ਿੰਦਗੀ ਰੱਖੀ ਜਾਂਦੇ ਆ ਨਾ, ਤਾਂ ਪਬਲਿਕ ਆ, ਉਹ ਪਬਲਿਕ ਹੁੰਦੀ ਆ। ਪਬਲਿਕ ਦੇ ਵਿੱਚ ਕੋਈ ਵੀ ਬੰਦਾ ਉੱਠ ਕੇ ਤੁਹਾਨੂੰ ਬੋਲ ਸਕਦਾ, ਤੁਹਾਨੂੰ ਕਮੈਂਟ ਵੀ ਕਰ ਸਕਦਾ। ਤੂੰ ਢੇਕਾ ਨਹੀਂ ਲੱਗਦਾ ਵੀ ਹਾਂ ਤੈਨੂੰ ਕੋਈ, ਤੁਸੀਂ ਪਾਤੀ ਵੀਡੀਓ ਤੇ ਕੋਈ ਤੁਹਾਨੂੰ ਵੇਖ ਕੇ ਤੁਹਾਡੀ ਟਰੋਲ ਨਾ ਕਰੂਗਾ ਜਾਂ ਰੋਸਟਿੰਗ ਨਹੀਂ ਕਰੂ। ਹਾਂ, ਤੁਹਾਡਾ ਕੰਟੈਂਟ ਯੂਜ਼ ਕੀਤਾ, ਲੰਬਾ ਕੰਟੈਂਟ ਕਰ ਲਿਆ, ਤੁਸੀਂ ਸਟ੍ਰਾਈਕ ਮਾਰਤੀ। ਲੈ ਮੈਂ ਤਾਂ 5 ਸੈਕਿੰਡ ਦੀ ਕਲਿੱਪ ਲਾਇਆ ਕਰੂੰਗੀ, ਤੂੰ ਮੈਨੂੰ ਸਟ੍ਰਾਈਕ ਮਾਰ ਕੇ ਵਿਖਾਈਂ ਚੈਨਲ ਤੇ। ਤੂੰ ਕਹਿ ਲੈ ਨਾ ਜੁੱਤੀਆਂ, ਮੈਂ ਕਹਿੰਦੀ ਮੈਂ ਆਪਦੇ ਘਰੇ ਆ, ਤੂੰ ਜੁੱਤੀਆਂ ਮਾਰਨ ਆ ਮੈਨੂੰ, ਤੈਨੂੰ ਮੈਂ ਫੇਰ ਦੱਸੂੰਗੀ ਵੀ ਜੁੱਤੀਆਂ ਦਾ ਤੂੰ ਸ਼ਬਦ ਬੋਲਿਆ ਨਾ, ਵੀ ਜੁੱਤੀਆਂ ਕਿਵੇਂ ਵੱਜਦੀਆਂ ਹੁੰਦੀਆਂ ਨੇ। ਤੂੰ ਬਣਿਆ ਫਿਰਦਾ ਵੱਡਾ ਵੈਲੀ। ਜਨਾਨੀਆਂ ਸਿਰੋਂ ਤੁਸੀਂ ਪੈਸਾ ਖਾਣਾ ਹੈ, ਜਨਾਨੀਆਂ ਸਿਰੋਂ ਤੁਸੀਂ ਜਨਾਨੀਆਂ ਦਿਖਾ ਕੇ ਤੁਸੀਂ YouTube ਤੇ ਅੱਜ ਦੇ ਜਨਰੇਸ਼ਨ ਨੂੰ ਕੀ ਤੁਸੀਂ ਸੇਧ ਦਿੰਦੇ ਪਏ ਆ? ਆਹ ਸੇਧ ਦਿੰਦੇ ਪਏ ਆ ਵੀ ਜਿਹੜਾ ਕੁਛ ਆ ਗਿਆ ਤੁਸੀਂ ਉਹ ਬੋਲ ਦੋ। ਕਿਹੜੀ ਤੁਹਾਡੀ PhD ਕੀਤੀ ਹੋਈ ਆ? ਕਿਹੜਾ ਤੁਹਾਡਾ ਕੰਟੈਂਟ ਕ੍ਰੀਏਸ਼ਨ ਹੁੰਦਾ? ਕਦੇ ਤੂੰ ਆਪਦਾ ਕੰਟੈਂਟ ਕ੍ਰੀਏਸ਼ਨ ਉਹ ਹੁੰਦਾ, ਡੇਲੀ ਵਲੌਗਿੰਗ ਉਹ ਹੁੰਦੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਛੋਟੀ ਛੋਟੀ ਕਲਿੱਪ ਐਡ ਔਨ ਕੀਤੀ ਆ। ਤੂੰ ਧਮਕੀਆਂ ਦਿੰਨਾ, ਇੱਕ ਥਾਂ ਤੇ ਬਿਠਾ ਲੈਨਾ ਤੂੰ ਸਾਰਿਆਂ ਦਾ ਧਰਨਾ ਲਵਾ ਕੇ, ਉੱਥੇ ਬੈਠੇ ਤੁਸੀਂ 20 ਮਿੰਟ ਦੀ ਪੰਚਾਇਤ ਲਾਈ ਰੱਖਦੇ ਆ ਤੇ ਵਲੌਗ ਚਾੜ੍ਹ ਦਿੰਦੇ ਆ। ਅੱਛਾ, ਜਿਹੜੇ ਤੁਹਾਨੂੰ ਵਿਊਅਰ ਤੁਸੀਂ ਤਿੜੇ ਫਿਰਦੇ ਆ ਨਾ ਵਿਊਅਰ, ਅੱਧੇ ਵਿਊਅਰ ਤਾਂ ਰੋਸਟਿੰਗ ਵਾਲਿਆਂ ਦੇ ਜਾਂਦੇ ਆ ਵੇਖਣ ਤੁਹਾਨੂੰ, ਸਾਡੇ 5-5, 6-6 ਹਜ਼ਾਰ ਵਿਊਅਰ ਜਿਹੜੇ ਜਾਂਦੇ ਆ। ਵੀ ਜੇ ਤੁਹਾਡਾ ਵਹਿਮ ਹੋਵੇ, ਮੈਂ ਤੇਰਾ ਵਹਿਮ ਦੂਰ ਕਰ ਦਿੰਨੀ ਆ। ਤੇਰੇ ਚੈਨਲ ਤੇ, ਤੇਰੀ ਜਨਾਨੀ ਦਾ ਚੈਨਲ ਤਾਂ ਪੁਰਾਣਾ ਹੋ ਸਕਦਾ, ਉਹਨੂੰ ਤਾਂ ਪੁਰਾਣੇ ਲੋਕ ਜਾਣਦੇ ਹੋ ਸਕਦੇ ਆ। ਆ ਤੇਰੇ ਚੈਨਲ ਤੇ ਜਿੰਨੇ ਲੋਕ ਜਾਂਦੇ ਆ ਨਾ, ਸਾਡੇ ਰੋਸਟਰਾਂ ਦੇ ਵਿਊਅਰ ਜਾਂਦੇ ਆ ਵੇਖਣ।
ਤੁਹਾਡਾ ਮੈਂ ਵਹਿਮ ਦੂਰ ਕਰ ਦਿੰਦੀ ਆ, ਤੁਸੀਂ ਐਡੇ ਅਣਖਾਂ ਵਾਲੇ ਆ ਤਾਂ ਫਿਰ ਕਮੈਂਟ ਕਿਉਂ ਡਿਲੀਟ ਕਰਦਾ? ਵੱਡੇ ਤੋਂ ਵੱਡੇ, ਤਕੜੇ ਤੋਂ ਤਕੜੇ ਵਲੌਗਰ ਆ ਨਾ ਜਿਹੜੇ ਟਰੋਲ ਹੁੰਦੇ ਆ, ਉਹਨਾਂ ਨੇ ਨਹੀਂ ਕੁਛ ਕਰ ਲਿਆ ਤੇ ਤੂੰ ਕਿੱਥੇ ਤੁਰਿਆ ਫਿਰਦਾ? ਇਹ YouTube ਨਾ, ਇਹ ਤੁਹਾਡੀ ਕੱਲਿਆਂ ਦੀ ਨਹੀਂ, ਇਹ ਪਬਲਿਕ ਵਾਲਾ, ਇਹ ਪਬਲਿਕ ਕੋਈ ਵੀ ਯੂਜ਼ ਕਰ ਸਕਦੀ। ਜੇ ਤੂੰ ਵੀਡੀਓ ਪਬਲਿਕ ਕਰਦਾ ਨਾ, ਤੂੰ ਨਾ ਪਬਲਿਕ ਕਰ। ਜੇ ਤੂੰ ਆਪਦਾ ਘਰ ਪਰਿਵਾਰ, ਆਪਦੀਆਂ ਬੁੜੀਆਂ ਦਿਖਾਉਣਾ ਤਾਂ ਤੂੰ ਰੋਸਟ ਹੁੰਨਾ, ਤਾਂ ਹੀ ਤੁਹਾਨੂੰ ਅਸੀਂ ਤੁਹਾਡੇ ਨਿੱਜੀ, ਤੇਰੀਆਂ ਭੈਣਾਂ ਤੱਕ ਨਹੀਂ ਅਸੀਂ ਪਹੁੰਚ ਗਏ, ਤੇਰੀ ਭੈਣਾਂ ਦੀ ਰੋਸਟਿੰਗ ਨਹੀਂ ਕਰਤੀ। ਜਿਹੜੀਆਂ ਤੂੰ ਬੁੜੀਆਂ ਵਿਖਾਉਣਾ, ਕਿਹੜਾ ਪਰਿਵਾਰ ਤੂੰ ਵਿਖਾਉਣਾ, ਅਸੀਂ ਉਹਦੇ ਤੇ ਰੋਸਟਿੰਗ ਕਰਦੇ ਆਂ। ਤੂੰ ਤੁਰਿਆ ਫਿਰਦਾ ਲੋਕਾਂ ਨੂੰ ਔਕਾਤ ਦਿਖਾਉਣ ਤੇ ਤੁਰਿਆ ਫਿਰਦਾ। ਤੂੰ ਮੇਰੇ ਤੇ ਰੋਸਟ ਕਰ ਲਓ ਤੁਸੀਂ, ਤੁਹਾਨੂੰ ਕੋਈ ਪ੍ਰੋਬਲਮ ਆ? ਤੁਸੀਂ ਮੇਰੇ ਤੇ ਵੀਡੀਓ ਤੇ ਬੋਲੋ, ਰੋਸਟਿੰਗ ਕਰੋ ਵੀ ਸਾਡੇ ਬਾਰੇ ਇਹ ਕੁੜੀ ਬੋਲਦੀ ਆ। ਤੁਹਾਨੂੰ ਮੈਂ ਕਮੈਂਟ ਸਾਰੇ ਔਨ ਕਰ, ਤੂੰ ਕਿਉਂ ਡਿਲੀਟ ਕੀਤੇ ਆ? ਫਿਰ ਮੈਂ ਵੇਖੂੰ ਤੇਰੇ ਹੱਕ 'ਚ ਕਿੰਨੇ ਆ ਤੇ ਮੇਰੇ ਹੱਕ ਦੇ ਵਿੱਚ ਕਿੰਨੇ ਖੜਦੇ ਆ ਲੋਕ। 10% ਲੋਕ ਵੀ ਤੁਹਾਡੇ ਹੱਕ ਦੇ ਵਿੱਚ ਨਹੀਂ ਹੁੰਦੇਗੇ। ਤੁਹਾਡੀਆਂ ਰੋਸਟਿੰਗ ਨੂੰ ਇੰਨਾ ਲੋਕ ਪਸੰਦ ਕਿਉਂ ਕਰਦੇ ਆ? ਕਿਉਂਕਿ ਤੁਹਾਡੇ ਵਲੌਗਾਂ ਦੇ ਵਿੱਚ ਕੁਛ ਨਹੀਂ ਹੁੰਦਾ। ਤੁਸੀਂ ਵਲੌਗ ਦੇਖ ਕੇ ਵੇਖੋ ਲੋਕਾਂ ਦੇ, ਜਿਹੜੇ ਵਲੌਗਿੰਗ ਕਰਦੇ ਆ ਨਾ ਲੋਕ, ਉਹ ਵਲੌਗਿੰਗ ਕਰਕੇ ਦੇਖੋ। ਰੋਸਟਿੰਗ ਦਾ ਮਤਲਬ ਤੁਹਾਨੂੰ ਪਤਾ ਵੀ ਜਿਹੜੀਆਂ ਕਮੀਆਂ ਹੁੰਦੀਆਂ ਉਹਨੂੰ ਦਿਖਾਉਣਾ ਵਿਊਅਰ ਨੂੰ ਵੀ ਇਹ ਲੋਕਾਂ ਨੂੰ ਬੁੱਧੂ। ਤੁਸੀਂ ਸ਼ਰੇਆਮ ਲੋਕਾਂ ਨੂੰ ਬੁੱਧੂ ਬਣਾਇਆ ਉਸ ਵੀਡੀਓ ਦੇ ਵਿੱਚ ਆ ਕੇ, ਬਣਾਇਆ ਕਿ ਨਹੀਂ ਬਣਾਇਆ? ਤੁਹਾਨੂੰ ਵੀ ਇਹ ਗੱਲ ਪਤਾ। ਮੈਂ ਤੈਨੂੰ ਕਹਿੰਨੀ ਆ ਰਵਿੰਦਰ ਸਿੰਘ, ਚੈਨਲ ਦਾ ਨਾਂ ਤੇ ਤੂੰ ਆਪਦੇ ਨਾਂ ਤੇ ਰੱਖਿਆ, ਵਿਖਾਉਣੀਆਂ ਜਨਾਨੀਆਂ ਤੇ ਕੰਮ ਕਰਨੇ ਤੂੰ ਬਦਮਾਸ਼ਾਂ ਵਾਲੇ, ਵੱਡਾ ਤੂੰ ਵੈਲੀ ਬਣਿਆ ਫਿਰਦਾ। ਵਲੌਗਿੰਗ ਲੋਕਾਂ ਦੀ ਵੇਖ, ਜਿਹੜੇ ਵਲੌਗਰ ਆ ਨਾ, ਸਹੀ ਵਲੌਗਰ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਵਲੌਗਿੰਗ ਹੁੰਦੀ ਆ, ਅਸੀਂ ਕੀ ਕੀਤਾ ਕੀ ਨਹੀਂ ਕੀਤਾ। ਇਹ ਨਹੀਂ ਵੀ ਇੱਕ ਥਾਂ ਤੇ ਬਹਿ ਗਏ ਤੇ ਉੱਥੇ 20 ਮਿੰਟ ਤੁਸੀਂ ਗੱਲਾਂ ਸੁਣਾਤੀਆਂ ਘਰਦਿਆਂ ਨੂੰ ਤੇ ਲੋਕਾਂ ਨੂੰ ਬੁੱਧੂ। ਅੱਛਾ, ਪੈਸੇ ਤੁਸੀਂ ਕਮਾਓ ਤੇ ਰੋਸਟਰ, ਅੱਛਾ ਰੋਸਟਰ ਚੁੱਪ ਕਰਕੇ ਬੈਠੇ ਨੇ। ਕਿਉਂ ਰੋਸਟਰ ਕਰਕੇ, ਰੋਸਟਿੰਗ ਕਰਕੇ ਅਸੀਂ ਪੈਸਾ ਨਹੀਂ ਕਮਾ ਸਕਦੇ? ਅਸੀਂ ਨਹੀਂ ਆਪਦੇ ਚੈਨਲ ਬਣਾ ਸਕਦੇ? ਸਾਨੂੰ ਵੀ ਹੱਕ, ਅਸੀਂ ਬਣਾ ਸਕਦੇ ਹਾਂ। ਤੇ ਧਮਕੀਆਂ ਆਪਦੀਆਂ ਆਪਦੇ ਕੋਲੇ ਰੱਖ। ਤੇ ਮੈਂ ਆਪਦੇ ਵਿਊਅਰ ਨੂੰ ਕਹਿਣਾ ਚਾਹੁੰਦੀ ਆ ਵੀ ਜੇ ਤੁਸੀਂ ਮੇਰੀ ਸਪੋਰਟ 'ਚ ਆ ਤੇ ਕਮੈਂਟ ਥੱਲੇ ਮੇਰੀ ਵੀਡੀਓ ਤੇ ਜ਼ਰੂਰ ਕਰਿਓ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਕੱਲ੍ਹ ਨੂੰ ਮੈਂ ਤੁਹਾਡੇ ਤੇ ਰੋਸਟ ਪਾਉਂਗੀ ਤੇ ਫਿਰ ਮੈਂ ਤੈਨੂੰ ਦੇਖੂੰਗੀ, ਤੂੰ ਮੇਰੇ ਤੇ ਸਟ੍ਰਾਈਕ ਮਾਰਦਾ। ਹਾਂ, ਮੈਂ ਤੇਰੀ ਮਾਂ ਭੈਣ ਤੱਕ ਕਿਸੇ ਤੱਕ ਨਹੀਂ ਪਹੁੰਚੀ। ਜਿਹੜੇ ਤੂੰ ਵਿਖਾਉਣਾ, ਆਪਾਂ ਉਹਨਾਂ ਨੂੰ ਰੋਸਟ ਕਰੀਦਾ। ਜਿਹੜੇ ਤੂੰ ਵਿਖਾਉਣਾ, ਜਿੰਨੇ ਰੋਸਟਰ ਆ, ਜਿਹੜੀ ਤੁਸੀਂ ਵੀਡੀਓ ਪਾਤੀ ਨਾ, ਅਸੀਂ ਉਹਨੂੰ ਹੀ ਰੋਸਟ ਕਰਦੇ ਆ। ਅਸੀਂ ਕਿਸੇ ਦੇ ਪਰਿਵਾਰ ਤੱਕ ਨਿੱਜੀ ਨਹੀਂ ਪਹੁੰਚਦੇ, ਨਾ ਮੇਰੀ ਤੇਰੇ ਨਾਲ ਕੋਈ ਨਿੱਜੀ ਦੁਸ਼ਮਣੀ ਆ ਵੀ ਹਾਂ ਮੇਰੀ ਤੇਰੀ ਕੋਈ ਪਰਸਨਲ ਦੁਸ਼ਮਣੀ ਆ, ਪਰ ਜਿਸ ਹਿਸਾਬ ਦੇ ਨਾਲ ਤੂੰ ਬੋਲਿਆ ਨਾ, ਉਸ ਹਿਸਾਬ ਦੇ ਨਾਲ ਮੈਂ ਤੈਨੂੰ ਕਹਿੰਦੀ ਆ, ਮੈਂ ਰੋਸਟ ਕਰੂੰਗੀ, ਹਰ ਰੋਜ਼ ਰੋਸਟ ਕਰੂੰਗੀ। ਤੂੰ ਕਿੰਨੇ ਕੁ ਰੋਸਟਰਾਂ ਦੇ ਚੈਨਲ ਬੰਦ ਕਰਾ ਲੇਗਾ? ਪਹਿਲਾਂ ਆਪਦੀ ਬੋਲੀ ਸੁਧਾਰ, ਧਮਕੀਆਂ ਦੇ ਕੇ ਕਿਸੇ ਨਾਲ ਕੰਪਰੋਮਾਈਜ਼ ਨਹੀਂ ਹੁੰਦੇ ਹੁੰਦੇ। ਤੂੰ ਨਾਰਮਲ ਮੈਨੂੰ ਕਹਿੰਦਾ ਆ ਕੇ, ਅੱਛਾ ਤੁਹਾਨੂੰ ਜਿੰਨੇ ਲੋਕ ਬੋਲਦੇ ਆ ਤੁਸੀਂ ਉਹ ਤਾਂ ਕਮੈਂਟ ਡਿਲੀਟ ਕਰ ਜਾਂਦੇ ਆ। ਕਿਉਂ ਡਿਲੀਟ ਕਰਦੇ ਆ ਤੁਸੀਂ? ਕਿਉਂ ਬਲੌਕ ਕੀਤੇ ਹੋਏ ਆ ਸਾਰੇ ਲੋਕ? ਫਿਰ ਤੁਸੀਂ ਐਡੀ ਵਲੌਗਿੰਗ ਵਧੀਆ ਕਰਦੇ ਆ, ਪਹਿਲਾਂ ਤੁਸੀਂ ਕਾਮਨ ਸੈਂਸ ਤੋਂ ਕੰਮ ਲਓ ਵੀ ਤੁਸੀਂ ਰੋਸਟ ਕਿਉਂ ਹੁੰਦੇ ਆ? ਤੁਸੀਂ ਇੰਨੇ YouTube ਦੇ ਉੱਤੇ ਹਜ਼ਾਰਾਂ ਚੈਨਲ ਬਣਿਆ ਪਿਆ ਤੁਹਾਡੇ ਅਗੇਂਸਟ ਦੇ ਵਿੱਚ, ਜਿਹੜੀ ਤੁਹਾਡੀ ਮਾਂ ਭੈਣ ਇੰਨੀ ਇੱਕ ਕਰਦੇ ਆ ਲੋਕ, ਇੰਨੀਆਂ ਗੰਦੀਆਂ ਗੰਦੀਆਂ ਗਾਲਾਂ, ਉਹਨਾਂ ਨਾਲ ਪੰਗਾ ਲੈ, ਤੈਨੂੰ ਗੰਦੀਆਂ ਗੰਦੀਆਂ ਗਾਲਾਂ ਨਾਲ ਲੋਕੀ ਤੈਨੂੰ ਪਤਾ ਦੇ ਦੇਣ।
ਇਹਦਾ ਮੈਂ ਹਜੇ ਕੁੜੀ ਹੋਣ ਕਰਕੇ ਨਾ ਲਿਹਾਜ਼ ਕਰਦੀ ਆ ਵੀ ਮੈਂ ਕੀ ਕਹਿੰਦੇ ਹੁੰਦੇ ਆਪਾਂ ਆਪਦੀ ਜ਼ੁਬਾਨ ਗੰਦੀ ਨਹੀਂ ਕਰਨੀ, ਵੀ ਦਫਾ ਕਰੋ ਆਪਾਂ ਕੀ ਲੈਣਾ। ਪਰ ਬਾਈ ਤੁਸੀਂ ਗਲਤ ਵਿਖਾਉਣੇ ਆ, ਤੁਸੀਂ ਰੋਸਟ, ਤੁਸੀਂ ਵੀਡੀਓ ਦੇ ਵਿੱਚ ਕਿੰਨਾ ਗਲਤ ਵਿਖਾਉਣੇ ਆ। ਤੂੰ ਘਰੇ ਬੈਠਾ ਜਨਾਨੀਆਂ ਦੇ ਮਹਿੰਦੀ ਲੱਗੀ ਆ ਤੇਰੇ, ਤੁਸੀਂ ਬੇਬੀ ਸ਼ਾਵਰ ਕਰ ਲਿਆ, ਤੁਸੀਂ ਸਿੱਧਾ ਕਹਿ ਦਿੰਦੇ ਅਸੀਂ ਬੇਬੀ ਸ਼ਾਵਰ ਕਰ ਲਿਆ ਬਾਈ, ਸਾਡੀਆਂ ਵੀਡੀਓ ਲੈਣ ਵਾਰ ਆਉਣਗੀਆਂ, ਉਹਦੇ 'ਚ ਕਿਸੇ ਨੂੰ ਦੁੱਖ ਵੀ ਨਹੀਂ ਸੀ, ਤੁਸੀਂ ਨਾਰਮਲ ਰੋਸਟ ਹੋਈ ਜਾਂਦੇ ਸੀਗੇ। ਪਰ ਇੱਕ ਤੁਸੀਂ ਝੂਠ ਬੋਲੀ ਜਾਂਦੇ ਆ, ਤੁਸੀਂ ਪੁਰਾਣੀ ਕਲਿੱਪ ਐਡ ਕਰਕੇ ਫਿਰ ਤੁਸੀਂ ਡਰਾਮਾ ਰਚਿਆ, ਤੇਰੀ ਮੰਮੀ ਬੈਠੀ ਆ, ਤੇਰੀ ਭਰਜਾਈ ਬੈਠੀ ਆ, ਜੁੱਤੀ ਤੁਸੀਂ ਪੁਰਾਣੀ ਜੁੱਤੀ ਤੁਸੀਂ ਲਿਫਾਫੇ 'ਚ ਪਾ ਕੇ ਬਾਅਦ 'ਚ ਫੰਕਸ਼ਨ ਬਣਾ ਕੇ ਤੁਸੀਂ ਕਿਹਾ ਵੀ ਹਾਂ ਭਾਈ ਅਸੀਂ ਬਾਜ਼ਾਰੋਂ ਆ ਗਏ। ਲੋਕ ਬੁੱਧੂ ਆ ਜਿਹੜੇ ਤੁਹਾਨੂੰ ਵੇਂਹਦੇ ਆ, ਬੇਵਕੂਫ ਆ? ਇਹ ਵਲੋਗਿੰਗ ਹੁੰਦੀ ਆ ਤੁਹਾਡੀ, ਇਹ ਕੰਟੈਂਟ ਹੁੰਦਾ ਵਾ? ਹਾਂਜੀ, ਆਹ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਮੇਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਣਾ, ਕਿਉਂਕਿ ਇਹਨੇ ਔਕਾਤ ਆਪਦੀ ਦਿਖਾਤੀ ਆ ਤੇ ਹੁਣ ਆਪਾਂ ਵੀ ਆਪਦੀ ਦਿਖਾ ਦੇਣੀ ਆ।